ਲਓ ਜੀ, ਸਾਡਾ ਫਿਟਿੰਗ ਵਾਲਾ ਆ ਚੁੱਕਾ ਹੈ। ਫਿਟਿੰਗ ਕਰਕੇ ਤੇ ਉਸ ਤੋਂ ਬਾਅਦ ਫਿਰ ਲੈਂਟਰ ਵਾਲਿਆਂ ਨੇ ਆ ਜਾਣਾ, ਲੈਂਟਰ ਪੈ ਜਾਣਾ ਅੱਜ। ਅੱਜ ਮੀਂਹ ਵੀ ਪੈ ਗਿਆ, ਮੌਸਮ ਹੋ ਗਿਆ ਠੰਡਾ, ਹੁਣ ਕੋਈ ਚੱਕਰ ਨਹੀਂ। ਤੇ ਬੁਰੇ ਹਾਲ ਸਨ 3-4 ਦਿਨ, ਮਾਰਤਾ ਸੀ ਗਰਮੀ ਨੇ, ਨਾ ਕੋਈ ਦਿਹਾੜੀ ਵਾਲਾ ਵੀ ਨਹੀਂ ਮਿਲਿਆ ਸਾਨੂੰ। ਅਸੀਂ ਗਰਮੀ ਬੜੀ ਹੈ, ਆਪ ਹੀ ਲੱਗੇ ਰਹੇ ਫਿਰ। ਜੀ ਰੇਤਾ ਬੱਜਰੀ ਵੀ ਆ ਗਿਆ ਸਾਡਾ, ਇੱਧਰੋਂ ਬੰਦੇ ਲੈਂਟਰ ਪਾਉਣ ਵਾਲੇ ਵੀ ਆ ਗਏ।
ਮੈਂ ਤੈਨੂੰ ਤਾਂ ਹੀ ਕਿਹਾ ਵੀ ਉੱਥੋਂ ਸਗਾਲੀ ਆ ਜੂਗੀ। ਜੇ ਇੱਥੋਂ ਅੰਦਰ ਬਾਹਰ
ਕੰਮ ਤਿਆਰ ਬਸ ਹੋ ਰਿਹਾ ਮਾਰੋ ਮਾਰ।
ਜੇ ਅੰਦਰੋਂ ਮੁੜ ਜੂ ਉਰੋਂ ਦੇਖ ਲੈ।
ਟੋਕਾ ਸਾਨੂੰ ਦਿੱਕਤ ਦੇ ਰਿਹਾ ਸੀ ਇੱਥੇ, ਟੋਕਾ ਕਰਾਂਗੇ ਪਰਾਂ, ਫਿਰ ਇੱਥੇ ਲੱਗੂ ਮਸ਼ੀਨ।
ਚੱਕੋ ਇੰਨੀ ਕਰਾ ਨਹੀਂ ਚੱਕੀ ਜਾਂਦੀ, ਚੱਲ। ਇੱਧਰ ਲਿਆਓ ਉਰੇ।
ਪਿੱਛੇ ਪਰਾਂ ਨੂੰ ਲੈ ਜਾਓ ਕਿ ਨਹੀਂ?
ਇੱਧਰ ਲਿਆਓ।
ਲੈ ਬਈ ਐਡੀ ਕੋਈ ਗੱਲ ਸੀ, ਵਿੱਚ ਹੀ ਚੱਲਣ ਦੇ ਸਾਰਾ ਉਹ ਲਾਣਾ ਹੀ ਇਹਨਾਂ ਨੇ ਵੀ। ਹੈਂ? ਲਵਾਓਗੇ ਸੀਮਿੰਟ? ਸੀਮਿੰਟ ਲਾਣਾ ਹੈ ਮਾੜਾ ਜਿਹਾ। ਕਾਲਾ ਨਾ ਪੈ ਹੁਣ, ਕੰਮ ਸਿਰੇ ਹੈ। ਲਓ ਜੀ, ਲੱਗ ਗਈ ਮਸ਼ੀਨ।
ਪਾਣੀ ਦਾ ਹਰਦੇ ਆ ਮੂਹਰੇ ਪਾ ਕੇ ਪਲੇਟਾਂ
ਲਓ ਜੀ,
ਓਏ ਉਹਨਾਂ ਕਰ ਲਾ ਇੱਟਾਂ ਤੁਹਾਡੀਆਂ।
ਮੂਹਰਲੇ ਪਾਸੇ ਪਾਉਣੇ ਪਿਆ, ਉਹ ਮੈਂ ਪਾਈਆਂ ਨਹੀਂ ਪਤਾ ਕਰ ਕੇ ਨਾ ਕੰਮ ਤੇ ਪੈੜ ਉਹੀ ਪਾ ਕੇ ਪਲੇਟਾਂ ਪੈ ਪੈ ਕੇ ਰੋਕ ਲਾਈਏ ਪੈ ਪੈ ਕੇ ਵਾਲੀ।
ਮਸ਼ੀਨ ਹੋ ਰਹੀ ਹੈ ਫਿੱਟ ਲੈਂਟਰ ਵਾਲੀ।
ਪਾਲੀ ਉੱਧਰ ਖੜ ਕੇ ਇੱਟਾਂ ਦੇ ਪੈਰ ਲਾ ਲਾ।
ਉਹ ਪੈਰ ਨਹੀਂ ਪੋਲਾ ਥਾਵਾਂਗਾ।
ਉੱਧਰ ਖੜ ਕੇ ਇੱਟਾਂ ਦੇ ਪੈਰ ਲਾ, ਤੈਨੂੰ ਥੱਲੇ ਨਾ ਦੇ ਲੈ।
ਬਚਾ ਕੇ, ਬਚਾ ਕੇ।
ਇੱਟਾਂ ਦੇਖ ਲੈ ਕਿਹੜੇ ਹਿਸਾਬ ਨਾਲ ਲਾਈਆਂ ਨੇ, ਇੱਧਰ ਕਰ ਲਾਈਟਾਂ।
ਨਾ
ਓਏ ਕੀ ਕਿੱਟਾ ਉਰਾਂ ਦੇ ਦੇ ਥੱਲੇ, ਬਸ ਐਂ ਦੇ ਦੇ। ਹਾਂ, ਨਾਲ ਲਾ ਦੇ ਇੱਟਾਂ ਦੇ ਬਸ।
ਸਰਪੰਚ ਕਮਾ ਕੁਲਦੀਪ, ਜੇ ਤਾਂ ਆਪਾਂ ਉਹਦੇ ਹਿਸਾਬ ਨਾਲ ਮਾਲ ਪਾਵਾਂਗੇ ਫਿਰ ਤਾਂ ਉਹ ਜਾਵੇ, ਸਮਝ ਗਏ?
ਹੂੰ ਹੂੰ
ਰੋਕ ਲੈ, ਰੋਕ ਲੈ।
ਜੇ ਉਹ ਮੰਨ ਕੇ ਚੱਲੇ 4.5 6 ਇੰਚ ਮਾਲ ਹੋ ਗਿਆ, ਉਹ ਗੱਲ ਕਰਦਾ ਮੈਂ ਵੀ ਉਹਦੇ ਨੂੰ ਥੋੜਾ
ਪੰਗੜਾ ਉਰਾਂ ਪਾਣੀ ਕੱਢਣਾ ਉਹਦਾ।
ਮਸ਼ੀਨ ਗਏ ਜਾਊਗੀ, ਇੱਟਾਂ ਲਾ ਦੇ ਚੱਜ ਨਾਲ।
ਡਾਊਨ ਰੱਖਾਂਗੇ ਆਪਾਂ, ਠੀਕ ਹੈ?
ਹਾਂ, ਡਾਊਨ ਹੀ ਠੀਕ ਹੈ,
ਕਰਾਂ ਇਹਦਾ ਸਲੈਬ ਹੋ ਜੂ ਉੱਚੀ, ਕਿਉਂ ਵੀ ਉਹ ਤਾਂ ਹੁਣ 10 ਇੰਚ ਉਹਦੇ ਵਾਂਗੂ ਹੋਈ ਪਈ ਆ, 8-9 ਇੰਚ, ਕਿਉਂ ਵੀ?
ਜ਼ਿਆਦਾ ਮਸਾਲਾ ਲੱਗੇਗਾ।
ਉਹ ਫਿਰ ਉਹ ਹੈ ਨਾ, ਇੱਟ ਵਾਲਾ ਲੈਂਟਰ ਹੈ ਪੁਰਾਣਾ।
ਹਾਂ, ਹੁਣ ਉਨੀ ਭਰਾਈ ਕਰਕੇ ਫਿਰ ਆਪਾਂ ਕਿੱਥੇ ਜਾਵਾਂਗੇ?
4 ਇੰਚ 5 ਇੰਚ ਦਾ।
7 ਵਜਣ ਓਕੇ ਜੀ, ਠੀਕ
4.5 ਇੰਚ ਦੀ ਬਹੁਤ ਆ, ਕਿਉਂ ਇੰਨੀ ਕੁ ਪਾ ਦਾਂਗੇ, ਹਨਾ ਵੀ?
ਆਪਣੇ ਹਿਸਾਬ
ਆਪ ਹੀ ਸੈਟਿੰਗ ਕਰਕੇ ਲਾਵਾਂਗੇ।
ਹੈ।
ਨਾਲ ਤੇ ਉੱਥੇ ਹੀ ਲਾਉਣਗੇ ਨਾ ਉੱਧਰ।
ਅੱਛਾ, ਉਧਰ ਸੁੱਟਣਗੇ।
ਉੱਥੋਂ ਬਸ ਜਿਹੜੇ ਇਹਨਾਂ ਨੂੰ ਪਾਣੀ ਸੌਖੀ ਜਾਊ।
ਓਕੇ,
ਕਦੇ ਆ ਗਏ 15 ਮਿੰਟਾਂ ਚ।
ਹੈਲੋ।
ਆ ਕਿੰਨੇ ਬੰਦੇ ਚਾਹੀਦੇ ਨਾ ਪੁੱਛਣ
ਪਰਲੇ ਪਾਸੇ ਕੌਲਾ ਵੇਖ ਲਿਆ ਕਿਤੇ।
ਉਧਰੋਂ ਦੇਖ ਲਈ ਕੌਲਾ।
ਕਾਲਾ ਕੂਆ ਚੱਕੂ ਇਹ ਜਾਣੇ ਲੱਗਦਾ ਮੈਨੂੰ।
ਹਾਂ ਚੱਲ।
ਤੂੰ ਮੁੜ ਕੇ ਤੂੰ ਐ ਨੀ ਕਰਦਾ।
ਉਧਰ ਲਾ ਦੇ ਮੈਂ।
ਦੇਖਦੇ ਆ ਮਿਸਤਰੀ ਡਰਾਈਵਰ ਕੱਚਾ ਪੱਕਾ ਹੈ।
ਚੈੱਕ ਕਰ ਲਈ ਪਹਿਲਾਂ ਡਰਾਈਵਰ।
ਹੈਂ, ਚੈੱਕ ਤੇ ਕਰ ਲਈਏ,
ਡਰਾਈਵਰੀ।
ਫਿਰ ਕਹੇ ਮੈਂ ਤਾਂ ਲਾ ਦੇਣੀ ਤੀ।
ਹੁਣ ਤੇ ਮਿਸਤਰੀ ਇੱਥੇ ਜਿਹੜੇ ਅੱਧੀ ਇੱਟ ਟੇਕ ਦੇਗਾ, ਲਵਾ ਲਾਂਗੇ।
ਚੱਲ ਚੱਲ।
ਚੱਲ ਸਿੱਧਾ ਰੱਖ, ਸਿੱਧਾ ਟਰੈਕ।
ਲੱਗ ਜੂ।
ਭੈਣ ਚੋਦ, ਉਹ ਗੱਡੀ ਦਾ ਪਹੀ ਹੈ ਜਰਾ ਤੂੰ।
ਚੱਲ ਚੱਲ,
ਚੱਲ ਸਿੱਧਾ।
ਠੀਕ ਹੈ, ਚੱਲ
ਜਾਣ ਦੇ, ਜਾਣ ਦੇ।
ਜਾਣ ਦੇ, ਜਾਣ ਦੇ।
ਚੱਲ।
ਸਿੱਧਾ ਜਾਣ ਦੇ ਯਾਰ, ਸਿੱਧੇ ਹੀ ਜਾਣ ਦੇ ਸਿੱਧਾ।
ਚੱਲ ਕੱਟ ਲੈ ਹੁਣ।
ਚੱਲ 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 ਚੱਲ।
ਹਾਂ ਹਾਂ, ਚੱਲ।
ਲਾਂਗੀ ਲਾਂਗੀ ਚੱਲ।
ਕਰ ਲਿਆ ਫਿਰ।
ਆ ਬੱਟ ਰਸਤਾ ਦਾ।
ਅੱਗੇ ਨੂੰ ਕਰ। ਹਾਂ, ਠੀਕ ਹੈ, ਪੱਕਾ ਡਰਾਈਵਰ ਵੈਸੇ। ਓਕੇ ਹੈ। ਮੋੜ ਦੇ। ਲੋ ਜੀ, ਡਰਾਈਵਰ ਬਦਲਣ ਲੱਗੇ ਹੁਣ ਅਸੀਂ। ਸਾਈਡ ਤੇ ਆ ਜਾ, ਪਰਾਂ ਕਰ ਦੇ। ਹੌੜੀ ਚੁੱਕ ਲੈ ਬਸ। ਇਧਰੋਂ ਵੇਖ ਕੇ ਜਾਦੂ। ਹੈਲੋ, ਓ ਇਧਰ ਆ ਯਾਰ, ਅੱਗੇ ਨੂੰ ਕਰ ਦੇ। ਖੜਿੱਕੇ ਕਾਫੀ ਨੇ ਰਾਹ 'ਚ। ਇੱਧਰ ਗੇਟ ਝਾੜੂ ਆ,
ਉਹਨੂੰ ਮਾਰੇ ਥੱਲੇ ਕਰ।
ਖੜ ਜਾ, ਚੱਲ।
ਰਿਸਕੀ ਕੰਮ ਹੈ, ਰਿਸਕੀ। ਸਿੱਧਾ ਕਰ ਲਾ ਟਾਇਰ। ਆਜੂ। ਲੰਘ ਗਈ, ਲੰਘ ਗਈ ਕਿ ਨਹੀਂ? ਮੈਂ ਖੁੱਬਿਆ ਟਰੈਕਟਰ ਕੱਢ ਦਿੱਤਾ ਸੀ ਤੇ ਕਿੱਡੀ ਗੱਲ
ਇਹ ਪਰਾਂ ਕਰਾਉਗੀ।
ਹੋ ਗਈ। ਆ ਗਈ, ਆ ਗਈ। ਉਹ ਅੜੂ ਪੀਪਾ ਜਾ। ਆ ਮਸ਼ੀਨ ਅੜਦੀ ਏ। ਲੋ ਜੀ, ਅੱਗੇ ਅੜ ਗਿਆ ਟੋਕਾ ਸਾਡਾ। ਇਹਨੂੰ ਪਰਾਂ ਨੂੰ ਘੁਮਾ ਦਿਓ। ਜਗ੍ਹਾ ਥੋੜੀ ਥੋੜੀ। ਚੱਲ, ਖੜ ਜਾ, ਖੜ ਜਾ।
ਚੱਲ ਨਹੀਂ,
ਰਹਿ ਨਾ ਜਾਏ ਉਹ ਜੁਗਾੜ ਜਾ ਤੇ ਨਹੀਂ ਢੱਕਣ
ਚੱਲ ਚੱਲ ਚੱਲ, ਜਾਣ ਦੇ।
ਨਾਲ ਲੰਘ ਗਈ। ਪਿੱਛੇ ਉਹ ਅੜ ਗਈ। ਐ ਜੋ ਸਾਡੀ ਉਹਦੀ ਨਾ ਟੁੱਟ ਜੇ ਟੈਂਕੀ ਥੱਲੇ।
ਮੈਂ ਤਾਂ ਇਹ ਮਾਹੂ ਨਾ ਬਹਿ ਜੇ ਭੈਣ ਚੋਦਾ ਟੋਆ ਜਾ।
ਮੈਨੂੰ ਵੀ ਆਹੀ ਚ ਖਤਰਾ ਹੈ, ਢੱਕਣ ਤਾਂ ਹਿੱਲ ਗਿਆ। ਚਲੋ ਬਣ,
ਇੱਥੇ ਹੀ ਲਾ ਲਓ ਬਾਜਰੀ ਆਉਂਦੇ ਬੈਕ
ਚੱਲ ਜੀ, ਬਣ ਗਈ ਗੱਲ।
ਇੱਧਰ ਰੱਖ, ਇੱਧਰ ਥੋੜਾ ਗਾਂ ਕਰਕੇ ਉਰਾਂ ਰੱਖ ਯਾਰ, ਗਾਂਹ ਅੱਗੇ ਕਰ, ਅੱਗੇ ਅੱਗੇ ਕਰਕੇ ਉਰਾਂ ਲਿਆ ਥੋੜਾ ਜਿਹਾ। ਅੱਗੇ ਕਰਕੇ ਉਰਾਂ ਕਰਾ ਥੋੜਾ।
ਅੱਗੇ ਕਰਕੇ ਰਨ ਕਰ ਲੈ।
ਇੱਧਰ ਰੱਖ ਮੇਰੇ ਗਲੀ ਨੂੰ।
ਉਹ ਲੋਹ ਕੱਢਣਾ ਕਦੇ।
ਇਹ ਲੈਦਾ ਕਲੱਚ ਦੇ ਕੰਮ ਕਰਦੇ ਤੇ ਦੋ ਛੱਡ ਕਰੇਗਾ।
ਠੀਕ ਆ, ਹੈ ਹੀ ਹੋਇਆ।
ਇਹਦਾ ਚੱਲ।
ਰੇਤਾ ਕਹਾਂ ਲਾਏਗਾ?
ਅਸੀਂ ਕੀ ਪਾਈਏ ਮਿਲਦਾ।
ਚੱਲ ਵੀ ਨਿਬੜਿਆ ਕੰਮ। ਇੱਕ ਸਰੀਆ ਲੈ ਕੇ ਜਾਣਾ ਵਾਪਸ, ਸਰੀਆ ਵਾਪਸ ਲੈ ਕੇ ਜਾਣਾ।
ਅੱਛਾ।
ਲੋ ਜੀ, ਕੰਮ ਕਰਨ ਲੱਗੇ ਨੇ ਸ਼ੁਰੂ ਮੁੰਡੇ। ਵੈਰੂ ਕਰੇ ਮਿਹਰ, ਟੇਕਦੇ ਮੱਥਾ ਹੁਣ।
ਇੱਕ ਬਾਲਟੀ ਚ ਪਾ ਲਓ ਕੈਮੀਕਲ ਜੇ ਪਾਉਣਾ।
ਓਕੇ।
ਤਿੰਨ ਨੇ ਬਾਲਟੀਆਂ ਇਹ।
ਵੰਡ ਦਿਓ, ਖਾ ਲਓ।
5 ਰੁਪਏ ਦਾ।
ਚਲੋ ਵਾਹਿਗੁਰੂ ਮਿਹਰ ਕਰੇ ਦਾਤਿਆ। ਲੋ ਜੀ, ਹੋ ਗਿਆ ਕੰਮ ਸ਼ੁਰੂ, ਲੱਗ ਗਏ ਮੁੰਡੇ। ਇਹ ਨਿਬੜ ਜਾਣਾ ਇਹ ਘੰਟੇ ਅੱਧੇ ਚ, 2-3 ਘੰਟਿਆਂ ਦੇ ਕੰਮ ਨਿਬੜ ਜੂ। 11 ਵੱਜ ਗਏ।
ਬਾਲਟੀ ਭਰ
ਲਿਆ ਮੈਨੂੰ ਫੜਾ ਦੇ। ਜਿਹੜੇ ਉਹ ਪੀਓ ਵਿਚਾਰੀ ਪਾਣੀ ਉਹ ਜਾ ਰਿਹਾ ਨੇ। ਲਾਈਟ ਆਈ ਨਹੀਂ ਸਾਡੀ ਅੱਜ।
ਲਓ ਜੀ, 40 ਮਿੰਟਾਂ 'ਚ ਪਾਤਾ ਮੁੰਡਿਆਂ ਨੇ ਲੈਂਟਰ। ਵਧੀਆ ਨਿਬੇੜਦਾ ਕੰਮ। ਪੈ ਵੀ ਗਿਆ ਸੀ ਨਾ। 40 ਮਿੰਟਾਂ 'ਚ ਨਿਬੜ ਗਿਆ ਕੰਮ।
ਠੰਡ ਕਰਕੇ ਹੋ ਗਿਆ।
ਠੰਡ ਕਰਕੇ, ਜੇ ਆਪਾਂ ਉਵੇਂ ਕਰਦੇ ਸਾਰਾ ਦਿਨ ਮਰ ਜਾਣਾ ਸੀ, ਲੱਗੇ ਰਹਿਣਾ, ਢਿੱਡ ਇਕੱਠੇ ਹੋ ਜਾਣੇ ਹਨ।
ਇਹਦਾ ਇੰਨੇ ਤਾਂ ਨਿਕਲਦੇ ਨੇ ਬੋਰਿਆਂ ਗਰਮੀ ਚ।
ਗਰਮੀ 'ਚ ਫਿਰ ਟਾਈਮ ਲੱਗ ਜਾਂਦਾ।
ਗਰਮੀ ਦਾ ਚੱਕਰ ਆ ਸਾਰਾ।
ਹਾਂ, ਲਓ ਜੀ। ਆ ਬਚ ਗਿਆ, ਬਚ ਗਿਆ, ਲਪਾਈ ਹੋ ਜਾਏਗੀ।
ਮੈਂ ਚੱਕਣਾ ਨਹੀਂ ਕਿਤੇ ਗੱਲ ਕਰਦੇ ਨੇ, ਚੱਕ ਲੈ ਤੇ ਵੇਚਣੀ ਜਾਓ।
ਚੜ ਗਏ ਮੁੰਡਾ ਲਾਹਣ ਲੱਗੇ ਹੁਣ ਘੋੜੀ।
ਚੱਲ ਓਏ, ਚੱਲ ਓਏ, ਓਏ ਹਾਂ ਹੋਇਆ ਤੂੰ ਓਏ, ਉੱਥੇ ਆਈ ਓਏ ਆਈ।
ਲਓ ਜੀ, ਕਰਨ ਲੱਗ ਗਏ ਇਕੱਠਾ ਸਮਾਨ ਆਪਣਾ।
ਹੂੰ।
ਤਾਰ ਕੱਢੀ, ਤਾਰ, ਤਾਰ ਕੱਢੀ।
ਕੱਢਾਂ?
ਹਾਂ, ਉੱਪਰ ਉੱਪਰ ਨੂੰ ਚੱਕ।
ਐ ਫੜ ਕੇ ਰੱਖਾਂ, ਫੜ ਕੇ ਰੱਖਾਂ।
ਆ ਇੱਧਰ ਤੇ ਕਰ ਦੋ, ਆ ਇੱਧਰ ਦੀ ਸਾਈਡ। ਅੱਛਾ, ਚਲੋ ਰਹਿਣ ਦੋ।
ਮਰਨਾ।
ਬਸ ਕਰੋ ਬੰਦ ਤਾਰ ਕਰਤੀ।
ਲੈ ਚੱਲੇ ਮਸ਼ੀਨ ਆਪਣੀ। ਇੱਥੋਂ ਚੱਕੀ ਤੀ, ਉੱਥੇ ਧਰਤੀ ਕਿੰਨੀ ਗਏ ਕਿਤੇ ਸਾਡਾ ਕੰਮ ਵਧਾ ਗਏ।
ਹਾਂ, ਚੱਕ ਕੇ ਦੇ ਦੇ ਬਾਜਰੀ ਥੋੜੀ ਜਿਹੀ ਪਈ ਆ।
ਹਾਂ ਹਾਂ,
ਪਾਸਲਾ ਫੜਾ ਦੇ ਬਾਜਰੀ ਦਾ।
ਨਿਬੜ ਗਿਆ ਨਾ ਵਧੀਆ।
ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ।
ਚਲੋ ਜੀ, ਬੰਦੇ ਹੁਣ ਸਾਡੇ ਜਾ ਰਹੇ ਨੇ, ਕੰਮ ਗਿਆ ਨਿਬੜ। ਠੀਕ ਹੈ ਜੀ, ਓਕੇ ਬਾਏ।
ਬਹੁਤ ਕੰਮ ਦੇ ਦਾ।